ਲੁਧਿਆਣਾ ਵਿੱਚ ਸਕੂਲ ਦੀ ਜਗ੍ਹਾ ਦੀ ਦੁਰਵਰਤੋਂ ਦੇ ਮਾਮਲੇ ਵਿੱਚ ਆਸ਼ੂਤੋਸ਼ ਦੀ ਅਗਾਊਂ ਜ਼ਮਾਨਤ ਰੱਦ ਕਰ ਦਿੱਤੀ ਹੈ। ਉਹ ਲੁਧਿਆਣਾ ਪੱਛਮੀ ਤੋਂ ਕਾਂਗਰਸ ਦੇ ਉਮੀਦਵਾਰ ਹਨ। ਪੰਜਾਬ ਵਿੱਚ ਬਿਜਲੀ ਦੀ ਮੰਗ ਲਗਾਤਾਰ ਵੱਧਦੀ ਜਾ ਰਹੀ ਹੈ। ਟਿਊਬਵੈੱਲ ਅਤੇ ਏਸੀ ਦੇ ਕਾਰਨ 16,836 ਮੈਗਾਵਾਟ ਪ੍ਰਤੀ ਦਿਨ ਤੱਕ ਮੰਗ ਪਹੁੰਚ ਚੁੱਕੀ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਅਹਿਮਦਾਬਾਦ ਦੀ ਉਸ ਜਗ੍ਹਾ ਦਾ ਦੌਰਾ ਕੀਤਾ ਹੈ ਜਿੱਥੇ ਜਹਾਜ਼ ਹਾਦਸਾ ਗ੍ਰਸਤ ਹੋਇਆ ਹੈ। ਉਹ ਉਸ ਇਕਲੌਤੇ ਯਾਤਰੀ ਨੂੰ ਮਿਲੇ ਹਨ ਜੋ ਇਸ ਹਾਦਸੇ ਵਿੱਚ ਬਚੇ ਹਨ। ਆਸਟ੍ਰੇਲੀਆ ਤੇ ਸਾਊਥ ਅਫਰੀਕਾ ਦੇ ਵਿਚਕਾਰ ਵਰਲਡ ਟੈਸਟ ਚੈਂਪੀਅਨ ਦਾ ਮੈਚ ਚੱਲ ਰਿਹਾ ਹੈ ਤੇ 2 ਦਿਨਾਂ ਅੰਦਰ 28 ਵਿਕਟਾਂ ਡਿੱਗ ਚੁੱਕੀਆਂ ਹਨ ਤੇ ਕਮਿੰਸ ਨੇ ਆਪਣੀਆਂ 300 ਵਿਕਟਾਂ ਦਾ ਟਾਰਗੇਟ ਪੂਰਾ ਕਰ ਲਿਆ ਹੈ। ਰਾਫੇਲ ਨਡਾਲ ਦੇ ਰੈਕਟ ਦੀ ਨਿਲਾਮੀ 1 ਕਰੋੜ 73 ਲੱਖ ਰੁਪਏ ਵਿੱਚ ਹੋਈ ਹੈ। ਇਜ਼ਰਾਈਲ ਸੈਨਾ ਨੇ ਈਰਾਨ ਦੇ 6 ਨਿਊਕਲੀਅਰ ਟਿਕਾਣਿਆਂ ਤੇ ਹਮਲਾ ਕੀਤਾ ਹੈ। ਈਰਾਨ ਨੇ ਵੀ 100 ਤੋਂ ਜ਼ਿਆਦਾ ਡਰੋਨ ਇਜ਼ਰਾਈਲ ਵੱਲ ਛੱਡੇ ਹਨ। ਪਠਾਨਕੋਟ ਏਅਰਪੋਰਟ ਤੋਂ ਅਪਾਚੇ ਹੈਲੀਕਾਪਟਰ ਨੇ ਉਡਾਣ ਭਰੀ ਸੀ। ਐਮਰਜੈਂਸੀ ਇਸ ਦੀ ਖੇਤਾਂ ਵਿੱਚ ਲੈਂਡਿੰਗ ਕਰਵਾਈ ਗਈ। ਅਹਿਮਦਾਬਾਦ ਦੇ ਹਸਪਤਾਲ ਵਿੱਚ ਹੁਣ ਤੱਕ 265 ਲਾਸ਼ਾਂ।